ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਪਟਿਆਲਾ ਜ਼ਿਲ੍ਹੇ ਦੀ ਗੱਲ ਕਰਾਂਗੇ, ਹੜ੍ਹਾਂ ਦਾ ਖਤਰਾ ਕਈ ਇਲਾਕਿਆਂ ਦੇ ਵਿੱਚ ਬਣਿਆ ਹੋਇਆ ਹੈ। ਗੱਲ ਕਰਾਂਗੇ ਟਾਂਗਰੀ ਨਦੀ ਤੇ ਘੱਗਰ ਦਰਿਆ, ਜਿਹਦੀਆਂ ਤਸਵੀਰਾਂ ਅਸੀਂ ਕੱਲ੍ਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਨ ਕਿ ਉੱਥੇ ਵੀ ਕਈ ਪਿੰਡਾਂ ਨੂੰ ਅਲਰਟ ਤੇ ਰੱਖਿਆ ਗਿਆ ਔਰ ਫਿਰ ਇੱਕ ਵਾਰ ਪ੍ਰਸ਼ਾਸਨ ਵੱਲੋਂ ਇਹ ਸੁਨੇਹਾ ਆਉਂਦਾ ਹੈ ਕਿ ਪਾਣੀ ਕੰਟਰੋਲ ਦੇ ਵਿੱਚ ਹੈ, ਕਿਸੇ ਕਿਸਮ ਦੇ ਘਬਰਾਉਣ ਦੀ ਲੋੜ ਨਹੀਂ। ਪਰ ਅੱਜ ਇੱਕ ਵਾਰ ਫਿਰ ਸਵੇਰੇ ਸਰਕਾਰੀ ਮੈਸੇਜ ਪੈਂਦਾ ਹੈ, ਜਿਹਦੇ ਵਿੱਚ ਫਿਰ ਉਹਨਾਂ ਪਿੰਡਾਂ ਨੂੰ ਦੁਬਾਰਾ ਅਲਰਟ ਕਰ ਦਿੱਤਾ ਗਿਆ। ਤਾਂ ਕਿੱਥੇ ਨਾ ਕਿੱਥੇ ਜਿਹੜੀ ਸਥਿਤੀ ਆ ਉਹ ਪ੍ਰਸ਼ਾਸਨ ਵੱਲੋਂ ਸਾਫ਼ ਤਰੀਕੇ ਨਾਲ ਨਹੀਂ ਦੱਸੀ ਜਾ ਰਹੀ, ਕਿਉਂਕਿ ਪ੍ਰਸ਼ਾਸਨ ਨੂੰ ਲੱਗਦਾ ਕਿ ਖੁਦ ਹੀ ਨਹੀਂ ਪਤਾ ਕਿ ਪਾਣੀ ਕਿੰਨਾ ਆ ਰਿਹਾ, ਕਿੱਥੋਂ ਆ ਰਿਹਾ। ਤਾਂ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਟਿਆਲਾ ਦੀ ਵੱਡੀ ਨਦੀ ਦੇ ਉੱਤੇ ਖੜੇ ਹੋਏ ਆ। ਇਹ ਵੱਡੀ ਨਦੀ ਹਮੇਸ਼ਾ ਹੀ ਹੜ੍ਹਾਂ ਦੀ ਜਿਹੜੀ ਮਾਰ ਪੰਜਾਬ ਪਟਿਆਲਾ ਨੂੰ ਪੈਂਦੀ ਹੈ, ਇਹਦਾ ਕਾਰਨ ਬਣਦੀ ਹੈ। ਤਾਂ ਹੁਣ ਕਿਤੇ ਨਾ ਕਿਤੇ ਇੱਕ ਖਬਰ ਇਹ ਵੀ ਨਿਕਲ ਕੇ ਆ ਰਹੀ ਹੈ ਕਿ ਹੁਣ ਇਸ ਨਦੀ ਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਆ ਸਕਦਾ ਔਰ ਆਲੇ ਦੁਆਲੇ ਦੇ ਇਲਾਕਿਆਂ ਨੂੰ ਵੀ ਹੁਣ ਟੈਨਸ਼ਨ ਬਣੀ ਹੋਈ ਹੈ ਲੋਕਾਂ ਨੂੰ ਕਿ ਕਿਸੇ ਤਰੀਕੇ ਇਹ ਪਾਣੀ, ਇਹ ਬੂਟੀ ਜਿਹੜੀ ਹੈਗੀ ਹੈ, ਪਹਿਲਾਂ ਬੂਟੀ ਦੀ ਗੱਲ ਕਰਾਂਗੇ। ਇਹ ਬੂਟੀ ਪਿਛਲੇ ਲੰਬੇ ਸਮੇਂ ਤੋਂ ਇਸ ਨਦੀ ਦੇ ਵਿੱਚੋਂ ਨਹੀਂ ਕੱਢੀ ਗਈ, ਜਿਹੜਾ ਕਿ ਤੁਸੀਂ ਸਾਫ਼ ਦੇਖ ਸਕਦੇ ਹੋ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕੱਲ੍ਹ ਮਸ਼ੀਨਾਂ ਲਗਾਈਆਂ ਗਈਆਂ ਸਨ, ਜੇਸੀਬੀ ਲਗਾ ਕੇ ਇਹ ਬੂਟੀ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਹ ਜਿਹੜਾ ਕੰਮ ਹੈਗਾ ਇਹ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਇਹ ਕੰਮ ਹਜੇ ਤੱਕ ਨਹੀਂ ਕੀਤਾ ਗਿਆ। ਤਾਂ ਹੁਣ ਲੋਕਾਂ ਦੀ ਚਿੰਤਾ ਵਧੀ ਹੋਈ ਹੈ। ਤਾਂ ਲੋਕ ਇੱਥੇ ਕਾਫੀ ਸੰਖਿਆ ਦੇ ਵਿੱਚ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਆਖਰ ਪ੍ਰਸ਼ਾਸਨ ਵੱਲੋਂ ਇਹ ਕੰਮ ਜਿਹੜਾ ਪਹਿਲੇ ਸਮੇਂ ਕਰਨਾ ਚਾਹੀਦਾ ਸੀ, ਕੀਤਾ ਕਿਉਂ ਨਹੀਂ ਗਿਆ। ਕੀ ਨਾਮ ਹੈ ਭਾਈ ਆਪਣਾ?
ਇੰਦਰਜੀਤ ਸਿੰਘ ਜੀ।
ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਰਹਿੰਦੇ ਜੀ ਪਟਿਆਲੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੱਡੀ ਨਦੀ ਦੇ ਇੱਕ ਵਾਰ ਫੇਰ ਪਾਣੀ ਦਾ ਜਿਹੜਾ ਕਿੱਥੇ ਡਰ ਬਣਿਆ ਹੋਇਆ?
ਪੂਰਾ ਡਰ ਬਣਿਆ ਵੀ ਸਫਾਈ ਨਹੀਂ ਹੈਗੀ। ਜੇ ਪਹਿਲਾਂ ਤਾਂ ਤੇ ਦੇਖ ਲਓ, ਆਹ ਦੇਖ ਲਓ ਕਿੰਨਾ ਗੰਦ ਪਿਆ ਵਾ ਨਦੀ ਦੇ ਵਿੱਚ। ਕੋਈ ਸਰਕਾਰ ਸੋਚ ਰਹੀ ਹੈ ਇਹਦੇ ਬਾਰੇ? ਕੁਝ ਨਹੀਂ ਸੋਚ ਰਹੀ ਹੈਗੀ ਹੈ ਜੀ। ਇੰਨਾ ਬੁਰਾ ਹਾਲ ਹੈ ਤੇ ਲੋਕ ਡਰੇ ਪਏ ਹੈ। ਡਰ ਵੀ ਸੱਚਾ ਹੈ। ਪਹਿਲਾਂ ਲੋਕ ਹੀ ਅਜੇ ਤੱਕ ਰਾਸ ਨਹੀਂ ਆਏ, ਲੋਕਾਂ ਦਾ ਨੁਕਸਾਨ ਹੋ ਗਿਆ, ਪੰਜ ਪੰਜ ਦਸ ਦਸ ਲੱਖ, ਵੀਹ ਵੀਹ ਲੱਖ ਦਾ ਨੁਕਸਾਨ ਹੋ ਗਿਆ ਤੇ ਗਰੀਬ ਆਦਮੀ ਕਿੱਥੇ ਜਾਏਗਾ ਦੱਸੋ ਜੀ? ਅੱਜ ਕਿੰਨਾ ਨੁਕਸਾਨ ਹੋ ਗਿਆ, ਅਜੇ ਤੱਕ ਦਾ ਨੁਕਸਾਨ ਉਹ ਨਹੀਂ ਪੂਰਾ ਹੋਇਆ। ਬੱਚੇ ਰੁੜ ਗਏ, ਜਨਾਨੀਆਂ ਰੁੜ ਗਈਆਂ ਲੋਕਾਂ ਦੇ, ਆਦਮੀ ਮਰ ਗਏ ਲੋਕਾਂ ਦੇ, ਘਰ ਰੁੜ ਗਏ ਲੋਕਾਂ ਦੇ, ਕੰਮਕਾਰ ਅੱਗੇ ਨਹੀਂ ਹੈਗੇ ਲੋਕਾਂ ਦੇ, ਰੋਟੀ ਖਾਣ ਦੇ ਲਾਲੇ ਪਏ ਹੋਏ ਆ ਪੂਰੇ। ਬੰਦਾ ਕਿੱਧਰ ਜਾਏਗਾ ਦੱਸੋ ਜੀ?
ਲਗਾਤਾਰ ਮੰਤਰੀ ਸਾਹਿਬ ਵੀ ਆਉਂਦੇ ਰਹੇ, ਉਹਨਾਂ ਨੇ ਕਿਹਾ ਸੀ ਕਿ ਪੂਰੀ ਤਿਆਰੀ ਹੈਗੀ ਆ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ।
ਸਰਕਾਰ ਇੱਥੇ
ਕਿਸ ਤਰ੍ਹਾਂ ਦੇਖਦੇ ਹੋ ਤਿਆਰੀਆਂ ਨੂੰ?
ਤਿਆਰੀ ਤਾਂ ਤਾਂ ਹੋਏਗੀ, ਪਾਣੀ ਆ ਜਾਏਗਾ ਨਾ, ਜਾਂ ਲੋਕ ਡੁੱਬ ਜਾਣਗੇ, ਮਰ ਜਾਣਗੇ, ਫਿਰ ਤਿਆਰੀ ਹੋਏਗੀ। ਤਿਆਰੀ ਤਾਂ ਪਹਿਲਾਂ ਹੋਣੀ ਚਾਹੀਦੀ ਹੈ। ਬੰਨਾ ਉੱਚਾ ਨਹੀਂ ਹੋਇਆ, ਇੱਧਰੋਂ ਪਾਣੀ ਸਾਰਾ ਇੱਧਰ ਮਾਰ ਕਰੇਗਾ, ਅਰਬਨ ਸਟੇਟ ਤੱਕ ਮਾਰ ਕਰੇਗਾ ਪਾਣੀ। ਕੀ ਸੁਧਾਰ ਕਰਿਆ ਇਹਨਾਂ ਨੇ ਹੈ ਜੀ? ਜਦ ਪਾਣੀ ਆ ਜਾਏਗਾ ਫਿਰ ਫੋਟੋਆਂ ਖਿੱਚਣ ਲੱਗ ਜਾਣਗੇ ਇੱਥੇ ਖੜ ਕੇ।
ਜਦ ਬੰਦੇ ਮਰ ਜਾਣਗੇ।
ਬਿਲਕੁਲ, ਦੋ ਦੋ ਹਜ਼ਾਰ ਤੇਈ ਲੋਕਾਂ ਦੇ ਦਿਮਾਗ ਚੋਂ ਹਜੇ ਤੱਕ ਨਹੀਂ ਨਿਕਲਿਆ ਹੈਗਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਅਰਬਨ ਸਟੇਟ ਨੂੰ ਕਾਫੀ ਮਾਰ ਪਈ ਸੀ, ਕਾਫੀ ਇਲਾਕਾ ਪਾਣੀ ਦੇ ਵਿੱਚ ਡੁੱਬ ਗਿਆ ਸੀ। ਔਰ ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਵਾਜਬ ਵੀ ਹੈ, ਕਿਉਂਕਿ ਤਸਵੀਰ ਇੱਕ ਵਾਰ ਦਿਖਾਵਾਂਗੇ ਕਿ ਸ਼ਹਿਰ ਵਾਲੇ ਪਾਸਿਓਂ ਨਦੀ ਦਾ ਜਿਹੜਾ ਪਰਲਾ ਕੰਢਾ ਹੈਗਾ ਉਹ ਬੇਸ਼ੱਕ ਉੱਚਾ ਕੀਤਾ ਗਿਆ, ਪਰ ਇੱਧਰਲੇ ਪਾਸੇ ਤੁਸੀਂ ਦੇਖ ਲਓ ਕਿ ਕੋਈ ਕੰਮ ਨਹੀਂ ਹੋਇਆ ਕਿਸੇ ਪ੍ਰਕਾਰ ਦਾ। ਜੇਸੀਬੀ ਸਾਹਮਣੇ ਖੜੀ ਹੈ, ਫਿਲਹਾਲ ਕੋਈ ਕੰਮ ਇੱਥੇ ਨਹੀਂ ਚੱਲ ਰਿਹਾ। ਤਾਂ ਲੋਕ ਜਿਹੜੇ ਦੋ ਹਜ਼ਾਰ ਤੇਈ ਨੂੰ ਯਾਦ ਕਰਕੇ ਵੀ ਡਰੇ ਹੋਏ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਵਾਰ ਫੇਰ ਉਹੀ ਦਹਿਸ਼ਤ ਉਹਨਾਂ ਦੇ ਮਨਾਂ ਦੇ ਵਿੱਚ ਹੈਗੀ ਹੈ। ਸਾਡੇ ਨਾਲ ਇੱਥੇ ਵਾਰਡ ਦੇ ਕੌਂਸਲਰ ਦੇ ਹਸਬੰਡ ਹੈ ਤੁਸੀਂ, ਇਸ ਕਿੰਨਾ ਨੰਬਰ ਵਾਰਡ ਹੈ ਤੁਹਾਡਾ?
ਹਾਂਜੀ ਹਾਂ, ਮੈਂ ਮੈਂ ਵਾਰਡ ਨੰਬਰ ਸਤਾਈ ਤੋਂ ਹਾਂ ਜੀ। ਉਹ ਮੰਤਰੀ ਸਾਹਿਬ ਨੇ ਸਾਡੀ ਡਿਊਟੀ ਲਾਈ ਹੋਈ ਹੈ, ਪਲ ਪਲ ਦੀ ਜਾਣਕਾਰੀ ਅਸੀਂ ਦੇ ਰਹੇ ਹਾਂ। ਜਿਹੜੀ ਇਹ ਬੂਟੀ ਹੈ, ਇਹ ਬੂਟੀ ਠੀਕ ਹੈ, ਅ, ਜਿਹੜੇ ਪ੍ਰਸ਼ਾਸਨ ਆ ਉਹਦੀ ਥੋੜੀ ਜਿਹੀ ਨਾਕਾਮੀ ਹੈਗੀ ਹੈ, ਮਗਰ ਤੁਸੀਂ ਪਿੱਛੇ ਜਾ ਕੇ ਦੇਖੋ, ਅਸੀਂ ਦਿਨ ਰਾਤ ਇੱਕ ਕਰਕੇ ਮੰਤਰੀ ਸਾਹਿਬ ਦੀ ਟੀਮ ਡਿੱਟੋ ਕੰਮ ਕਰ ਰਹੇ ਹਾਂ। ਸਾਡੇ ਨਾਲ ਸਰਪੰਚ ਖੜੇ ਆ ਮੌਜੂਦਾ ਇੱਥੇ ਦੇ।
ਪਰ ਹਾਲਾਤ ਜੋ ਬਣਨੀ ਕਿਉਂ ਦਿੱਤੇ ਇਸ ਤਰ੍ਹਾਂ ਦੇ?
ਬਿਲਕੁਲ ਬਿਲਕੁਲ, ਅਸੀਂ ਪ੍ਰਸ਼ਾਸਨ ਅ, ਨੂੰ ਥੋੜਾ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਕੰਮ ਹੈ, ਜਦੋਂ ਆਪਾਂ ਅ, ਬਾਰਿਸ਼ ਪੈਣੀ ਹੁੰਦੀ ਹੈ ਉਸ ਤੋਂ ਪਹਿਲਾਂ ਹੀ ਆਪਾਂ ਇਹ ਕੰਮ ਕਰਨਾ ਚਾਹੀਦਾ। ਮਗਰ ਸਾਡੇ ਡਾਕਟਰ ਬਲਬੀਰ ਸਿੰਘ ਜੀ ਪਲ ਪਲ ਦੀ ਜਾਣਕਾਰੀ ਲੈ ਰਹੇ ਆ ਔਰ ਤੁਸੀਂ ਦੇਖਦੇ ਹੋ ਵੀ ਹਰ ਹਫਤੇ ਪੰਦਰਾਂ ਦਿਨ ਬਾਅਦ, ਸੱਤ ਦਿਨ ਬਾਅਦ ਗੇੜਾ ਵੱਜਦਾ ਨਦੀ ਤੇ, ਔਰ ਉਹਨਾਂ ਦੀ ਟੀਮ ਖੜੀ ਹੈ, ਡਟ ਕੇ ਖੜੀ ਹੈ। ਔਰ ਮੈਂ ਕਹਿੰਦਾ ਇਸ ਕੰਮ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ, ਔਰ ਮੋਢੇ ਨਾਲ ਮੋਢਾ ਜੋੜ ਕੇ ਅ, ਸਰਕਾਰ ਦਾ ਸਾਥ ਦੇਣਾ ਚਾਹੀਦਾ।
ਪਰ ਜੇ ਮੰਤਰੀ ਸਾਹਿਬ ਦੀ ਹੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੀ ਅਣਗਹਿਲੀ ਹੈ, ਪ੍ਰਸ਼ਾਸਨ ਨੂੰ ਤਾਂ ਨਿਰਦੇਸ਼ ਮੰਤਰੀਆਂ ਨੇ ਹੀ ਦੇਣੇ ਆ, ਸਰਕਾਰਾਂ ਨੇ ਦੇਣੇ ਆ।
ਔਰ ਪ੍ਰੋ- ਬਿਲਕੁਲ ਜੀ, ਔਰ ਡਾਕਟਰ ਸਾਹਿਬ ਨੇ ਪੂਰਾ ਸਾਨੂੰ ਚੌਕਸ ਕੀਤਾ ਹੋਇਆ ਔਰ ਪ੍ਰਸ਼ਾਸਨ ਵੀ ਕੰਮ ਲੱਗ ਗਿਆ ਹੈ। ਘੋੜੇ ਵਾਲੇ ਚੌਂਕ ਤੇ ਜਾ ਕੇ ਦੇਖੋ, ਕੰਮ ਚੱਲ ਰਿਹਾ ਔਰ ਇੱਧਰ ਵੀ ਆ ਰਹੀ ਟੀਮ, ਸਾਡੀ ਡਿਊਟੀ ਲਾਈ ਔਰ ਅਸੀਂ ਕੰਮ ਕਰਾ ਕੇ ਜਾਵਾਂਗੇ ਜਦ ਤੱਕ ਬੂਟੀ ਨਹੀਂ ਚੱਕੀ ਜਾਂਦੀ। ਮੈਂ ਇੱਥੇ ਖੁਦ ਖੜਾ ਹਾਂ ਜੀ, ਬਲਾਕ ਪ੍ਰਧਾਨ ਹਾਂ ਮੈਂ ਪਟਿਆਲਾ ਦਿਹਾਤੀ ਦਾ, ਔਰ ਸਾਡੇ ਨਾਲ ਸਰਪੰਚ ਖੜੇ ਖੜੇ ਆ ਮੌਜੂਦਾ ਇੱਥੇ ਦੇ। ਅਸੀਂ ਕੰਮ ਕਰਾ ਕੇ ਜਾਵਾਂਗੇ, ਦਿਨ ਰਾਤ ਇੱਕ ਕਰਕੇ ਇਹਨੂੰ ਬੂਟੀ ਨੂੰ ਕਢਵਾ ਕੇ ਜਾਊਂਗਾ ਜੀ ਮੈਂ ਮੈਂ
ਤੁਸੀਂ ਮੰਨਦੇ ਹੋ ਕਿ ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਆ ਉਹ ਸਰਕਾਰ ਦੇ ਕੰਟਰੋਲ 'ਚ ਨਹੀਂ ਹੈਗੀ?
ਨਹੀਂ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਦੇਖੋ, ਥੋੜੀ ਜਿਹੀ ਅਣਗਹਿਲੀ ਤਾਂ ਹੋ- ਹੈ, ਇਹ ਬੂਟੀ ਚੱਕੀ ਨਹੀਂ ਗਈ, ਇਹਦਾ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਇਹ ਬੂਟੀ ਅਸੀਂ ਚੁਕਾ ਕੇ ਜਾਵਾਂਗੇ, ਚਾਹੇ ਸਾਨੂੰ ਇੱਥੇ ਬੈਠ ਕੇ ਕੰਮ ਕਰਾਉਣਾ ਪਵੇ।
ਅਣਗਹਿਲੀ ਦੀ ਗੱਲ ਜ਼ਰੂਰ ਮੰਨੀ ਜਾ ਰਹੀ ਹੈ। ਕੱਲ ਸਨੌਰ ਹਲਕੇ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਇੱਕ ਬਿਆਨ ਆਂਦਾ, ਉਹਨਾਂ ਨੇ ਵੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਸਾਡੀ ਨਹੀਂ ਸੁਣਵਾਈ ਕਰੀ, ਅਫਸਰਸ਼ਾਹੀ ਸਾਡੀ ਸੁਣਵਾਈ ਨਹੀਂ ਕਰੀ। ਜਿਹੜੇ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਨੇ, ਕਿਤੇ ਨਾ ਕਿਤੇ ਉਸ ਲਈ ਅਫਸਰਸ਼ਾਹੀ ਜ਼ਿੰਮੇਵਾਰ ਹੈ। ਤੁਹਾਨੂੰ ਉਹ ਵੀ ਵੀਡੀਓ ਸੁਣਾਵਾਂਗੇ ਜਿੱਥੇ ਹਰਮੀਤ ਪਠਾਨ ਮਾਜਰਾ ਆਪਣੀ ਸਰਕਾਰ ਦੇ ਖਿਲਾਫ ਵੀ ਬੋਲ ਰਹੇ ਨੇ। ਤੇ ਸਾਡੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਜੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਇਹ ਜਿਹੜਾ ਹਾਲਾਤ ਬਣੇ ਨੇ ਇਹ ਕਿਉਂ ਬਣੇ ਨੇ, ਕਿਉਂ ਇਹ ਸਰਕਾਰ ਨੇ ਪਹਿਲਾਂ ਕਦਮ ਕਿਉਂ ਨਹੀਂ ਚੱਕੇ, ਪ੍ਰਸ਼ਾਸਨ ਨੇ ਪਹਿਲਾਂ ਕਿਉਂ ਨਹੀਂ ਕਦਮ ਚੱਕੇ?
ਇੱਥੇ ਨਾ ਦੋ ਵਾਰ ਅਹ, ਆਪਣਾ ਮਿਨਿਸਟਰ ਸਾਹਿਬ ਦੋ ਵਾਰ ਆਏ ਨੇ, ਡਾਕਟਰ ਬਲਵੀਰ ਸਿੰਘ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਵੀ ਨਾਲ ਨੇ। ਪਹਿਲਾਂ ਵੀ ਕਹਿ ਕੇ ਗਏ ਸੀ ਇਹਨਾਂ ਨੂੰ ਬੁੱਟੀ ਕੱਢਣ ਵਾਸਤੇ ਪ੍ਰਸ਼ਾਸਨ ਨੂੰ, ਡਾਕਟਰ ਸਾਹਿਬ ਆਏ ਸੀ, ਅਸੀਂ ਵੀ ਇੱਥੇ ਸੀ, ਵੀ ਆਹ ਬੁੱਟੀ ਕੱਢੋ ਤੇ ਇੱਥੇ ਬੁੱਟੀ ਕੱਢੋ ਤੇ ਇੱਥੇ ਨਾਲ ਆ ਬੰਨਾ ਅੱਜ ਮਿੱਟੀ ਲਾਓ ਤੇ ਥੈਲੇ ਭਰ ਕੇ ਰੱਖੋ। ਉਹ ਪ੍ਰਸ਼ਾਸਨ ਨੇ ਹਜੇ ਤੱਕ ਹਜੇ ਤੱਕ ਕੋਈ ਉਹ ਨਹੀਂ ਕੀਤਾ ਵੀ ਕੋਈ ਆਪਣਾ ਕੋਈ ਥੈਲੇ ਨਹੀਂ ਆ, ਬੁੱਟੀ ਭਰੀ ਹੋਈ ਹੈ, ਇੰਨਾ ਸ਼ੁਕਰ ਪਾਣੀ ਕਾਫੀ ਹੈ ਇੱਥੇ।
ਸਰਪੰਚ ਜੀ, ਫਿਰ ਇਹ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਹਾਲਾਤ ਦੇਖੇ ਹੀ ਸੀ ਨੇ, ਇਸ ਤਰ੍ਹਾਂ ਦੇ ਹਾਲਾਤ ਬਣੇ ਨੇ।
ਤੇ ਇਹੀ ਹੈ ਵੀ ਡਾਕਟਰ ਸਾਹਿਬ ਨੇ ਤਾਂ ਬੜੀ ਹਿੰਮਤ ਕੀਤੀ ਆ ਦੋ ਤਿੰਨ ਵਾਰੀ ਤੇ ਕਹਿ ਕੇ ਪ੍ਰਸ਼ਾਸਨ ਨੂੰ ਵੀ ਕਿਹਾ, ਤੇ ਹੁਣ ਮੈਂ ਸਵੇਰੇ ਫਲੱਡ ਕੰਟਰੋਲ ਰੂਮ ਤੇ ਵੀ ਫੋਨ ਮਾਰਿਆ ਵੀ ਇੱਥੇ ਹਜੇ ਠੀਕ ਹੈ, ਮਹਾਰਾਜ ਦੀ ਕਿਰਪਾ ਵੀ ਮੀਂਹ ਘੱਟ ਹੈ ਸ਼ਹਿਰ ਦੇ ਵਿੱਚ, ਹਜੇ ਪਾਣੀ ਪਿੱਛੋਂ ਆਉਣ ਦੇ ਚਾਂਸ ਹਜੇ ਘੱਟ ਨੇ ਆਪਣੇ।
ਪਰ ਜੇ ਬ- ਸਰਪੰਚ ਜੀ, ਜੇ ਬੰਨਾ ਜਿਹੜਾ ਪੂਰਿਆ ਨਹੀਂ ਗਿਆ ਹਜੇ ਤੱਕ, ਇੱਕ ਪਾਸੇ ਸਾਈਡ ਉੱਚਾ ਤਾਂ ਦੂਜੇ ਪਾਸੇ ਜਿਹੜੀ ਮਾਰ ਲੋਕ ਚੱਲ ਚੁੱਕੇ ਨੇ, ਫਿਰ ਤਿਆਰੀ ਉਦਾਂ ਦੀ ਲੱਗਦੀ ਹੈ।
ਘਰ
ਤੁਸੀਂ ਆਪ ਹੀ ਕਹਿ ਰਹੇ ਹੋ ਮਿੱਟੀ ਨਹੀਂ ਪਾਈ ਤੇ ਪ੍ਰਸ਼ਾਸਨ ਵੱਲੋਂ ਤਿਆਰੀ ਨਹੀਂ ਕੀਤੀ ਹੈ, ਸਾਰਾ ਨੀਵਾਂ ਬੰਨਾ।
ਹਾਂ, ਉਹੀ ਤਿਆਰੀ ਹੋਈ ਨਹੀਂ ਜਦੋਂ ਡਾਕਟਰ ਸਾਹਿਬ ਆਪ ਕਹਿ ਕੇ ਗਏ ਨੇ ਤੇ ਥੈਲੇ ਭਰ ਕੇ ਰੱਖੋ ਮਿੱਟੀ ਦੇ ਤੇ ਆ ਨਾਲ ਲਾਓ ਤੇ ਵਿੱਚੋਂ ਬੁੱਟੀ ਕੱਢੋ।
ਫਿਰ ਗੱਲ ਤਾਂ ਉੱਥੇ ਹੀ ਆ ਗਈ ਨਾ ਕਿ ਮੰਤਰੀ ਮੰਤਰੀਆਂ ਦੀ ਗੱਲ ਵੀ ਪ੍ਰਸ਼ਾਸਨ ਨਹੀਂ ਮੰਨ ਰਿਹਾ।
ਦੋ ਵਾਰ ਆਏ ਨੇ ਜੀ, ਇਹ ਤਾਂ ਪ- ਆਪਣਾ ਤੁਹਾਨੂੰ ਪਤਾ ਹੀ ਹੈ, ਇਹਦਾ ਹੁਣ ਸਿਹਰਾ ਤੁਹਾਨੂੰ ਪਤਾ ਹੀ ਹੈ ਵੀ ਕਿੱਥੇ ਜਾਂਦਾ। ਆਪ ਤੁਸੀਂ ਦੇਖੋ ਨਾ, ਜਦੋਂ ਡਾਕਟਰ ਸਾਹਿਬ ਆ ਕੇ ਸਾਰਾ ਕੁਝ ਕਹਿ ਕੇ ਗਏ ਨੇ ਇੱਥੇ, ਉਹ ਉਹ ਸੇਮ ਪੋਜੀਸ਼ਨ ਹੈ।
ਬਿਲਕੁਲ ਬਿਲਕੁਲ।
ਆ ਦਿਖਾ ਦਿਓ ਜੀ, ਇੱਥੇ ਤੱਕ ਦੇਖੋ ਤੁਸੀਂ ਸੌ ਮੀਟਰ ਤੱਕ ਹੈ।
ਸਾਰੀ ਤਸਵੀਰ ਅਸੀਂ ਤਾਂ ਖੁਦ ਇੱਥੇ ਦੀ ਨਹੀਂ, ਹਾਲਾਤ ਅੱਗੇ ਵੀ ਦਿਖਾਵਾਂਗੇ, ਕਿਉਂਕਿ ਅ, ਜਿਹੜੀ ਹੁਣ ਤਾਜ਼ਾ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਸੂਲਰ ਵਾਲੇ ਪਾਸੇ ਕਿਤੇ ਨਾ ਕਿਤੇ ਨਦੀ ਦਾ ਪਾਣੀ ਬਾਹਰ ਨਿਕਲਿਆ, ਉੱਥੇ ਡਾਫ ਲੱਗੀ ਹੋਈ ਹੈ, ਆਈ ਬੂਟੀ ਕਾਰਨ ਬਣ ਰਹੀ ਹੈ ਤੇ ਉੱਥੇ ਬਨੇ ਦੇ ਵਿੱਚੋਂ ਪਾਣੀ ਨਿਕਲਿਆ ਬਾਹਰ। ਉਹ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਕਿਤੇ ਨਾ ਕਿਤੇ ਜਿਹੜੀ ਤਸਵੀਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪ੍ਰਸ਼ਾਸਨ ਦੀ, ਮੰਤਰੀ ਦੀ ਪ੍ਰਸ਼ਾਸਨ ਵੀ ਨਹੀਂ ਮੰਨ ਰਿਹਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਇਹੀ ਹਾਲਾਤ ਬਣੇ ਸਨ। ਦੋ ਹਜ਼ਾਰ ਤੇਈ ਦੇ ਵਿੱਚ ਵੀ ਲੋਕਾਂ ਨੇ ਭਾਰੀ ਨੁਕਸਾਨ ਉਠਾਇਆ ਸੀ, ਪਰ ਉਸ ਤੋਂ ਬਾਅਦ ਜਿੱਦਾਂ ਦਾ ਕੰਮ ਇੱਥੇ ਹੋਣਾ ਚਾਹੀਦਾ ਸੀ ਉੱਦਾਂ ਦਾ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ। ਤਾਂ ਜੋ ਹੀ ਪਟਿਆਲਾ ਵੱਡੀ ਨਦੀ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਲੋਕ ਆਪ ਮੁਹਾਰੇ ਇੱਥੇ ਪਹੁੰਚੇ ਨੇ, ਆਪਣਾ ਤਕਲੀਫ ਦੱਸ ਰਹੇ ਨੇ। ਸਾਡੇ ਨਾਲ ਇੱਥੋਂ ਦੇ ਵਸਨੀਕ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਭਾਜੀ ਨਰਿੰਦਰ ਕਪਿਲਾ ਜੀ ਮੇਰਾ ਨਾਮ, ਮੇਰੀ ਦੁਕਾਨ ਹੈਗੀ ਜੀ ਪੁਲ ਉੱਤਰ ਦੇ ਸਾਰ ਨਾਲ ਹੀ ਦੁਕਾਨ ਹੈਗਾ ਜੀ। ਇਹ ਸਾਨੂੰ ਅੱਜ ਘੱਟ ਤੋਂ ਘੱਟ ਬਾਰਾਂ ਤੇਰਾਂ ਸਾਲ ਹੋ ਗਏ ਇਸ ਪ੍ਰੋਜੈਕਟ ਪਾਸ ਹੋਏ ਨੂੰ ਵੀ ਇੱਥੇ ਬੰਦਾ ਬਣਾਵਾਂਗੇ, ਪੁਲ ਬਣਾਵਾਂਗੇ। ਕੋਈ ਪੁਲ ਦਾ ਜੁਗਾੜ ਨਹੀਂ ਬਣਿਆ, ਕੁਛ ਨਹੀਂ ਬਣਿਆ ਹੈਗਾ। ਕਦੀ ਆਉਂਦੇ ਆ ਮਿੱਟੀ ਪਾ ਜਾਂਦੇ ਛੇ ਕੁ ਮਹੀਨੇ ਬਾਅਦ, ਕਦੀ ਦੋ ਕੁ ਮਹੀਨੇ ਬਾਅਦ ਆਉਂਦੇ ਆ। ਇਹ ਟਾਈਮ ਸਿਰ ਹੋ ਜਾਏ, ਇਹ ਇਹ ਪਾਣੀ ਪਰੇ ਮਾਰ ਕਰੇਗਾ ਹੀ ਨਹੀਂ ਹੈਗਾ ਜੀ। ਇਹ ਪ੍ਰੋਜੈਕਟ ਕਦ ਦਾ ਰਾਜਾ ਲਿਆਇਆ ਸੀ ਕਾਂਗਰਸ ਦੇ ਟਾਈਮ 'ਚ ਸੀ ਇਹ ਵੀ ਜਦੋਂ ਇਹ ਮਿੱਟੀ ਪਾ ਕੇ ਇਹ ਬਰਾਬਰ ਕਰਾਂਗੇ ਪੁਲ। ਜੇ ਇਹ ਬਰਾਬਰ ਕਰਿਆ ਹੁੰਦਾ ਅੱਜ ਤੇ ਪਾਣੀ ਦੇ ਮਾਰ ਡਰਨਾ, ਲੋਕੀ ਰਾਤ ਨੂੰ ਡਰ ਡਰ ਕੇ ਦੇਖਦੇ ਆ ਵੀ ਪੁੱਛਦੇ ਆ ਫੋਨ ਕਰਕੇ, ਪਾਣੀ ਤਾਂ ਨਹੀਂ ਆਇਆ ਜੀ, ਪਾਣੀ ਤਾਂ ਨਹੀਂ ਆਇਆ ਜੀ। ਬ- ਇੰਨਾ ਲੋਕਾਂ ਦਾ ਡਰ ਲੱਗਿਆ ਹੋਇਆ ਜੀ ਰਾਤ ਨੂੰ ਆਂਢ ਗੁਆਂਢ ਪੁੱਛ।
ਇਹ ਦੁਕਾਨ ਦੋ ਹਜ਼ਾਰ ਤੇਈ 'ਚ ਵੀ ਨੁਕਸਾਨ ਹੋਇਆ ਸੀ।
ਬਹੁਤ ਨੁਕਸਾਨ ਹੋਇਆ ਜੀ ਦੋ ਤੇਈਆਂ ਚ, ਲੋਕਾਂ ਦੀਆਂ ਮੋਟਰਾਂ ਫੁੱਕ ਗਈਆਂ, ਸਾਰੇ ਪਾਣੀ ਵੜ ਗਿਆ, ਫਰਸ਼ ਬੈਠ ਗਏ, ਸਾਰਾ ਕੁਝ ਹੋ ਗਿਆ ਜੀ। ਕੋਈ ਨੁਕਸਾਨ ਨਹੀਂ ਆਇਆ।
ਇਸ
ਇਹ ਉਸ ਟਾਈਮ ਵੀ ਇਹਨਾਂ ਨੇ ਕੋਈ ਕੇਅਰ ਨਹੀਂ ਕੀਤੀ। ਉਸ ਤੋਂ ਪਹਿਲਾਂ ਦਾ ਪ੍ਰੋਜੈਕਟ ਹੈ ਜੀ, ਦੋ ਹਜ਼ਾਰ ਤੇਈ ਤੋਂ ਪਹਿਲਾਂ ਦਾ ਪ੍ਰੋਜੈਕਟ ਹੈ ਇਹ, ਵੀ ਇਹ ਮਿੱਟੀ ਪਾਵਾਂਗੇ, ਜੇ ਟਾਈਮ ਸਿਰ ਮਿੱਟੀ ਪੈ ਜੇ ਪਾਣੀ ਉੱਧਰ ਮਾਰ ਕਰੇਗਾ ਨਹੀਂ।
ਇਹ ਹੋਦੀਆਂ ਜਿਹੜੀਆਂ ਬਣੀਆਂ ਵੀਆਂ ਹੋਦੀਆਂ,
ਕਲੋਨੀਆਂ ਵੱਲ ਇਹ ਹੋਦੀਆਂ ਵੀ ਹਾਂ ਹੋਦੀਆਂ ਬਣੀਆਂ ਨੂੰ ਕੀ ਕਰਾਂਗੇ ਮਹਾਰਾਜ, ਪਾਣੀ ਮਿੱਟੀ ਪੈਂਦੀ ਨਹੀਂ ਹੈਗੀ ਟਾਈਮ ਸਿਰ। ਜੇ ਟਾਈਮ ਸਿਰ ਬੰਦਾ ਬਣ ਜੇ ਨਾ ਜੀ, ਇੱਧਰ ਪਾਣੀ ਮਾਰ ਕਰੇਗਾ ਹੀ ਨਹੀਂ ਹੈਗਾ। ਇਹ ਸਾਰਾ ਮਾਰ ਪਾਣੀ ਇਸੇ ਕਰ ਕਰਦਾ।
ਇਹ ਨਰਿੰਦਰ ਜੀ ਕਿੰਨੀਆਂ ਕੁ ਕਲੋਨੀਆਂ ਪੈ ਜਾਂਦੀਆਂ ਇਹਦੇ ਨਾਲ ਬਣ?
ਇੱਧਰ ਕਾਫੀ ਕਲੋਨੀਆਂ ਪੈਂਦੀਆਂ, ਰਿਸ਼ੀ ਕਲੋਨੀ ਹੈ, ਮ- ਇਹ ਆਪਣਾ ਕਿਹੜੀ ਕਲੋਨੀ ਹੈ, ਅ, ਰਿਸ਼ੀ ਕਲੋਨੀ, ਹੋਰ ਵੀ ਕਈ ਅਰਬਨ ਸਟੇਟ ਵਗੈਰਾ, ਇਹ ਸਾਰਾ ਪਾਣੀ ਅਰਬਨ ਸਟੇਟ ਨੂੰ ਜਾਂਦਾ ਜੀ। ਇਹ ਸਾਰਾ ਪਾਣੀ ਜਦੋਂ ਟੁੱਟਦਾ ਨਾ ਬੰਦ, ਅਰਬਨ ਸਟੇਟ ਨੂੰ ਜਾਂਦਾ ਹੈਗਾ। ਇਹ ਬੰਦਾ ਹੀ ਬਣ ਜਾਏ ਟਾਈਮ ਸਿਰ ਤਾਂ ਸਾਰਾ ਹੋ
ਪਰਸੋਂ ਚੌਥੇ ਮੰਤਰੀ ਸਾਹਿਬ ਆਏ ਆ ਤੇ ਉਹ ਇੱਥੇ ਦਾ ਮੁਆਇਨਾ ਸਾਰਾ ਕਰਕੇ ਗਏ ਆ। ਉਸ ਤੋਂ ਬਾਅਦ ਜੀ ਆ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਇਹ ਬੰਨਾ, ਇਹ ਹੁਣ ਇੱਥੇ ਮੇਰੇ ਖਿਆਲ ਤੀਹ ਪੈਂਤੀ ਟਿੱਪਰ ਪਏ ਆ ਪਰਸੋਂ, ਤਾਂ ਕਿਤੇ ਆ ਕੇ ਬਣਾ ਬਣਿਆ। ਇੱਥੋਂ ਹੀ ਮਾਰ ਕਰਦੀ ਹੈ
ਪਰ
ਟਾਈਮ ਸਿਰ ਨਹੀਂ ਕਰਿਆ।
ਸਾਰੀ ਕਲੋਨੀ।
ਇਹ ਕੰਮ ਪਹਿਲਾਂ ਨਹੀਂ ਹੋਣਾ ਚਾਹੀਦਾ ਸੀ?
ਦੇਖੋ ਜੀ, ਕਹਿੰਦੇ ਨੂੰ ਦੇਖੋ ਜੀ, ਜਦੋਂ ਵੀ ਆਉਂਦੇ ਆ ਨਟੰਕੀ ਜੀ ਕਰ ਦਿੰਦੇ ਆ, ਮਹੀਨੇ ਦੋ ਬਾਅਦ ਆਉਂਦੇ ਆ, ਚਾਰ ਟਿੱਪਰ ਪਾ ਕੇ, ਦਸ ਟਿੱਪਰ ਪਾ ਕੇ।
ਇਹ ਦਸ ਸਾਲ ਹੋ ਗਏ ਜੀ ਇਸ ਪ੍ਰੋਜੈਕਟ ਨੂੰ ਹੋਏ ਨੂੰ। ਹਾਂ, ਮਿੱਟੀ ਪਾ ਦਿੰਦੇ ਆ ਜੀ ਚਾਰ ਤੇ।
ਇੱਥੋਂ ਹੀ ਪਾਣੀ ਸਾਰਾ ਪਿੱਛੇ ਰਿਸ਼ੀ ਕਲੋਨੀ ਨੂੰ ਮਾਰ ਕਰਦਾ। ਇੱਥੋਂ ਹੀ ਕੱਲ ਸਾਰਾ ਪਾਣੀ ਇੱਥੇ ਜਿੰਨੇ ਵੀ ਦੁਕਾਨਦਾਰ ਹੈ, ਇਹ ਸਾਰਿਆਂ ਦਾ ਜਿਹੜਾ ਪਾਣੀ ਇੱਥੋਂ ਹੀ ਜਾਂਦਾ ਜੀ। ਤੇ ਇਹੀ ਮਿੱਟੀ ਜਿਹੜੀ ਆ, ਮੇਨ ਮਿੱਟੀ ਜਿਹੜੀ ਇਹਨਾਂ ਨੇ ਪਰਸੋਂ ਪਾਈ ਹੈ ਜੀ ਲਿਆ ਕੇ, ਪਰਸੋਂ ਚੌਥੇ ਇਹਨਾਂ ਨੇ ਮਿੱਟੀ ਗੇਰੀ ਹੈ। ਦੇਖੋ ਇੱਥੇ ਪਾਏ ਇਹਨਾਂ ਨੇ ਪੰਜਾਹ।
ਇਹ ਇਲਾਕਾ ਕਿਹੜਾ, ਵਿਧਾਇਕ ਕਿਹੜਾ ਪੈਂਦਾ?
ਹਾਂਜੀ,
ਵਿਧਾਇਕ ਕਿਹੜੇ ਪੈਂਦੇ ਆ?
ਇਹ ਐਮਸੀ ਦਾ ਸਰਪੰਚ ਆਇਆ
ਇਹ ਤਾਂ ਸਰਪੰਚ ਪੈਂਦਾ ਜੀ ਇੱਥੇ ਚੌਰੇ ਦਾ ਜੀ। ਹਾਂਜੀ, ਐਮ।
ਚੌਰੇ ਦਾ ਵੀ ਅੰਦਰ, ਐਮਸੀ ਦਾ ਵੀ ਵਿੱਚ ਹੀ ਰਲਵਾ ਮਿਲਵਾ ਜੀ। ਇਹ ਇਹ ਬਾਰਾਂ ਤੇਰਾਂ ਸਾਲ ਦਾ ਪ੍ਰੋਜੈਕਟ ਹੋਇਆ ਹੋਇਆ ਜੀ ਪਾਸ, ਇਹ ਅੱਜ ਦਾ ਨਹੀਂ ਹੋਇਆ। ਜਦੋਂ ਤੇਈ ਚ ਆਇਆ ਨਾ ਹੜ੍ਹ, ਉਸ ਤੋਂ ਪਹਿਲਾਂ ਦਾ ਵੀ ਹੋਇਆ ਹੈ ਵੀ ਇੱਥੇ ਮਿੱਟੀ ਪਾਵਾਂਗੇ ਤੇ ਹੜ੍ਹ ਦਾ ਬ- ਬਚਾਅ ਹੋ ਜਾਏਗਾ। ਇਹ ਜੇ ਟਾਈਮ ਸਿਰ ਕਰ ਦੇਣ ਕੰਮ, ਉਹ ਬਚਾਅ ਹੋ ਜਾਏ ਇੱਥੇ।
ਤਾਂ ਹੁਣ ਪ੍ਰਸ਼ਾਸਨ ਦੀ ਨੀਂਦ ਕਿੱਥੇ ਖੁੱਲੀ ਹੈ? ਹਾਲਾਂਕਿ ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਸਿਹਤ ਮੰਤਰੀ ਪੰਜਾਬ ਨੇ ਡਾਕਟਰ ਬਲਬੀਰ ਸਿੰਘ ਲਗਾਤਾਰ ਇਸ ਇਲਾਕੇ ਦਾ ਦੌਰਾ ਕਰ ਰਹੇ ਸਨ ਔਰ ਲੋਕਾਂ ਨੂੰ ਮਿਲ ਵੀ ਰਹੇ ਸਨ ਔਰ ਪ੍ਰਸ਼ਾਸਨ ਨੂੰ ਵੀ ਲਗਾਤਾਰ ਜਿਹੜੇ ਆਦੇਸ਼ ਦਿੱਤੇ ਜਾ ਰਹੇ ਸਨ, ਪਰ ਕਿਉਂ ਨਹੀਂ ਕੰਮ ਹੋਏ? ਮੰਤਰੀ ਦੇ ਕਹੇ ਤੇ ਵੀ ਕਿਉਂ ਨਹੀਂ ਕੰਮ ਹੋਏ, ਸਵਾਲ ਖੜੇ ਹੁੰਦੇ ਨੇ। ਹੁਣ ਲੋਕ ਪਰੇਸ਼ਾਨ ਹੈ। ਤੁਸੀਂ ਆਪ ਸੁਣ ਸਕਦੇ ਹੋ ਕਿ ਹੁਣ ਇਹਨਾਂ ਨੂੰ ਖਤਰਾ ਡਰ ਬਣਿਆ ਹੋਇਆ, ਜਿਸ ਪ੍ਰਕਾਰ ਦੇ ਨਾਲ ਪਿਛਲੇ ਦਿਨਾਂ ਤੋਂ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਨੇ ਔਰ ਹਾਲਾਤ ਜਿਹੜੇ ਬਣਦੇ ਨਜ਼ਰ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਫੇਰ ਸਹਿਮ ਦਾ ਮਾਹੌਲ ਹੈ, ਪਰ ਲੋਕ ਗੁੱਸੇ ਦੇ ਵਿੱਚ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੇ ਆ, ਕਿਉਂਕਿ ਪ੍ਰਸ਼ਾਸਨ ਦੇ ਉੱਤੇ ਸਾਫ਼ ਇਹਨਾਂ ਦਾ ਗੁੱਸਾ ਜ਼ਾਹਿਰ ਹੁੰਦਾ ਨਜ਼ਰ ਆ ਰਿਹਾ ਕਿ ਪ੍ਰਸ਼ਾਸਨ ਵੱਲੋਂ ਸਮੇਂ ਰਹਿੰਦੇ ਕੰਮ ਨਹੀਂ ਕੀਤਾ ਗਿਆ। ਤਾਂ ਹੁਣ ਜਿਹੜੀ ਕੰਮ ਵਿੱਚ ਬੇਸ਼ੱਕ ਤੇਜ਼ੀ ਲਿਆਂਦੀ ਗਈ ਹੈ, ਪਰ ਆਖਰ ਕਿਉਂ ਇਹ ਸਮਾਂ ਵਿਅਰਥ ਕੱਢਿਆ ਗਿਆ? ਜਦੋਂ ਦੋ ਸਾਲ ਪਹਿਲਾਂ ਇੰਨੀ ਵੱਡੀ ਮਾਰ ਇਸ ਪਟਿਆਲੇ ਨੂੰ ਪਈ ਸੀ, ਤਾਂ ਉਸ ਤੋਂ ਪਹਿਲਾਂ ਹੀ ਇਹ ਹੁਣ ਕੰਮ ਹੋ ਜਾਣੇ ਚਾਹੀਦੇ ਸੀ, ਜਿਹੜੇ ਲੋਕ ਹੁਣ ਆਵਾਜ਼ ਉਠਾ ਰਹੇ ਨੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਖਿਲਾਫ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।